ਸਾਰੇ ਹੀ 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਸਾਰੇ ਸਾਥੀਆਂ ਨੂੰ ਰਾਹੀਂ ਇਹ ਦੱਸੋ ਕਿ ਤੁਹਾਨੂੰ ਹੁਣ ਆਵਾਜ਼ ਸਾਫ਼ ਆ ਰਹੀ ਹੈ? ਸਾਥੀਓ, ਪਹਿਲਾਂ ਵੀ ਆਪਾਂ ਦੋ ਵਾਰ ਲਾਈਵ ਹੋਏ ਸੀ, ਪਰ ਨੈਟਵਰਕ ਇਸ਼ੂ ਹੋਣ ਕਰਕੇ ਸਾਥੀਆਂ ਵੱਲੋਂ ਮੈਸੇਜ ਆ ਰਹੇ ਸੀ ਕਿ ਆਵਾਜ਼ ਸਾਫ਼ ਨਹੀਂ ਆ ਰਹੀ, ਸਾਨੂੰ ਕੁਝ ਸਮਝ ਨਹੀਂ ਆ ਰਿਹਾ। ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ ਹੁਣ ਯੂਨੀਅਨ ਵੱਲੋਂ ਦੁਬਾਰਾ ਲਾਈਵ ਹੋਇਆ ਜਾ ਰਿਹਾ ਹੈ। ਸਾਥੀਓ, ਤੁਹਾਨੂੰ ਸਭ ਨੂੰ ਪਤਾ ਹੈ, ETT 5994 backlog union ਨੇ ਹਮੇਸ਼ਾ ਹੀ ਪੂਰੀ ਭਰਤੀ ਦੀ ਗੱਲ ਕੀਤੀ ਹੈ ਔਰ ਕਰਦੀ ਵੀ ਰਹੇਗੀ। ਔਰ ਬਹੁਤ ਸੇ ਜਿਹੜੇ ਭੈਣਾਂ ਵੀਰਾਂ ਦੇ ਫੋਨ ਆਉਂਦੇ ਨੇ, ਉਹ ਇਸ ਤਰ੍ਹਾਂ ਦੇ ਕੋਈ ਅਟਪਟੇ ਜਿਹੇ ਸਵਾਲ ਕਰਦੇ ਨੇ, ਜਿਵੇਂ ਕਿ ਆਪਾਂ ਨੂੰ ਸਰ, ਕੀ ਸਾਰੀਆਂ ਪੋਸਟਾਂ ਮਿਲਣ ਜਾ ਰਹੀਆਂ ਨੇ ਜਾਂ ਕਿਹੜੀਆਂ ਨਹੀਂ ਮਿਲਣ ਜਾ ਰਹੀਆਂ। ਸਾਥੀਓ, ਇਹੋ ਜਿਹਾ ਕੁਝ ਵੀ ਨਹੀਂ ਹੈਗਾ, ਕਿਉਂਕਿ ਅਸੀਂ ਇਸ ਯੂਨੀਅਨ ਨੇ ਸਾਰੀ ਭਰਤੀ ਦੀ ਗੱਲ ਕੀਤੀ ਸੀ ਤੇ ਸਾਰੀ ਭਰਤੀ ਦੀ ਹੀ ਆਪਾਂ ਪਰਮਿਸ਼ਨਾਂ ਲਈਆਂ ਨੇ ਤੇ ਸਾਰੀ ਭਰਤੀ ਲੈਣ ਤੇ ਹੀ ਜਿਹੜਾ ਹੈ ਆਪਾਂ ਪਹਿਰਾ ਰੱਖਿਆ ਹੋਇਆ ਹੈ। ਇਸ ਲਈ ਜਿਹੜੇ ਵੀ ਸਾਥੀ 5994 ਦੇ ਹਿਸਾਬ ਦੇ ਨਾਲ ਐਲੀਜੀਬਿਲਟੀ ਕ੍ਰਾਈਟੇਰੀਆ ਦੇ ਅੰਦਰ ਆਉਂਦਾ ਨਾ, ਉਸ ਹਰ ਸਾਥੀ ਦਾ ਨੰਬਰ ਆਉਣਾ ਹੈ। ਇਸ ਲਈ ਕੋਈ ਵੀ ਸਾਥੀ ਇਸ ਤਰ੍ਹਾਂ ਦਾ ਫਿਕਰ ਨਾ ਕਰੇ ਕਿ ਕਿਹੜੀ ਮਿਲੂਗੀ ਤੇ ਕਿਹੜੀ ਨਹੀਂ ਮਿਲੂਗੀ। ਮਿਲੂਗੀ ਸਾਰੀ, ਪਰ ਇੱਥੇ ਇੱਕ ਕੁਐਸਚਨ ਖੜ੍ਹਾ ਹੁੰਦਾ ਏ, ਜਦੋਂ ਆਪਾਂ ਦੇਖਦੇ ਹਾਂ ਕਿ ਭਰਤੀ ਦੀ ਮੰਗ ਤਾਂ ਆਪਾਂ ਸਾਰੀ ਦੀ ਕਰਦੇ ਹਾਂ, ਪਰ ਧਰਨੇ ਤੇ ਆਪਣੇ ਸਾਥੀ ਕਿੰਨੇ ਬੈਠੇ ਨੇ? ਸਾਥੀਓ, ਤੁਸੀਂ ਇੱਕ ਵੱਡਾ ਹਜੂਮ BPI ਦਫ਼ਤਰ ਵਿਖੇ ਇਕੱਠ ਕੀਤਾ ਸੀ, ਇੱਕ ਹਜੂਮ ਪੂਰਾ ਜ਼ੋਰ ਲਾਇਆ ਸੀ, ਸਾਰੇ ਸਾਥੀਆਂ ਨੇ ਰਲ ਕੇ ਉੱਥੇ ਸਟਰੈਂਥ ਦਿਖਾਈ ਸੀ। ਤਾਂ ਤੁਸੀਂ ਦੇਖੋ, ਉਸ ਨੂੰ ਸਦਕਾ ਆਪਣੀ ਫਾਈਲਾਂ ਤੁਰੀਆਂ, ਆਪਣਾ ਪ੍ਰੋਸੈਸ ਚੱਲਦਾ ਰਿਹਾ। ਲਗਭਗ 106 ਜਾਂ 7 ਦਿਨ ਆਪਣੇ ਲਗਾਤਾਰ ਧਰਨੇ ਨੂੰ ਚੱਲਦੇ ਨੂੰ ਹੋਏ ਔਰ ਉੱਥੇ ਜਿਹੜੇ ਵੀ ਆਪਣੇ ਸਾਥੀ ਮੌਕੇ ਤੇ ਬੈਠਦੇ ਨੇ, ਯੂਨੀਅਨ ਵੱਲੋਂ ਹਰ ਰੋਜ਼ ਆਪਣੀ ਭਰਤੀ ਦੀ ਪ੍ਰਕਿਰਿਆ ਦੀ ਅਪਡੇਟ ਲਈ ਜਾਂਦੀ ਆ ਕਿ ਭਰਤੀ ਕਿੱਥੇ ਤੱਕ ਪਹੁੰਚ ਚੁੱਕੀ ਆ। ਤੁਹਾਨੂੰ ਸਭ ਨੂੰ ਪਤਾ ਏ ਕਿ ਤੁਹਾਡੇ ਇਕੱਠ ਦੇ ਸਹਿਯੋਗ ਦੇ ਨਾਲ ਆਪਣੀਆਂ ਦੋ ਫਾਈਲਾਂ ਜਿਹੜੀਆਂ ਨੇ, ਉਹ ਬਿਲਕੁਲ ਰੈਡੀ ਹੋ ਕੇ ਜਿੱਥੇ ਪਹੁੰਚਣੀਆਂ ਚਾਹੀਦੀਆਂ ਸੀਗੀਆਂ, ਉੱਥੇ ਪਹੁੰਚ ਚੁੱਕੀਆਂ ਨੇ। ਇੱਕ ਰਹਿ ਰਹੀ ਆ, ਉਹ ਵੀ ਜਲਦੀ ਹੀ ਪਹੁੰਚ ਜਾਏਗੀ। ਪਰ ਤੁਸੀਂ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖੋ, ਅੱਗੇ ਜਿਹੜਾ ਕੰਮ ਹੋਣਾ ਨਾ ਸਾਥੀਓ, ਉਸੇ ਤਰ੍ਹਾਂ ਹੀ ਹੋਣਾ ਹੈ ਜਿਹੜਾ ਤੁਸੀਂ ਇਹ ਵਾਲਾ ਕੰਮ ਕਰਵਾਇਆ। ਤੁਹਾਨੂੰ ਉੱਥੇ ਇਕੱਠ ਕਰਨਾ ਹੀ ਪੈਣਾ ਏ। ਤਾਂ ਸਾਰੇ ਸਾਥੀਆਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਆ ਕਿ ਸਾਰੀ ਭਰਤੀ ਜਿਹੜੀ ਆ, ਪਰਮਿਸ਼ਨ ਸਾਰੀ ਭਰਤੀ ਦੀ ਮਿਲੀ ਆ, ਤਾਂ ਸਾਰੇ ਹੀ ਸਾਥੀ ਧਰਨੇ ਤੇ ਪਹੁੰਚੋ, ਉੱਥੇ ਆਪਣਾ ਇੱਕ ਵੱਡਾ ਇਕੱਠ ਦਿਖਾਓ, ਤਾਂ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਆਪਣੇ ਸਾਥੀ ਦੇ ਘਰਾਂ ਦੇ ਚੁੱਲ੍ਹੇ ਚਲਾਉਣ ਦੇ ਵਿੱਚ ਆਪਾਂ ਸਫਲਤਾ ਪ੍ਰਾਪਤ ਕਰੀਏ। ਕਿਉਂਕਿ ਜਿੰਨਾ ਵੀ ਭਰਤੀ ਦਾ ਅੱਗੇ ਪ੍ਰੋਸੈਸ ਚੱਲਣਾ ਹੈ, ਉਹ ਸਾਥੀਓ ਤੁਹਾਡੇ ਸਹਿਯੋਗ ਦੇ ਨਾਲ ਚੱਲਣਾ ਹੈ। ਅੱਗੇ ਵੀ ਜਿੰਨਾ ਕੰਮ ਹੋਇਆ, ਜਿੰਨਾ ਸਾਥੀਆਂ ਨੇ ਸਾਥ ਦਿੱਤਾ, ਕੁਝ ਸਾਥੀਆਂ ਨੇ ਫੰਡ ਵੱਲੋਂ ਸਾਥ ਦਿੱਤਾ, ਕੁਝ ਸਾਥੀਆਂ ਨੇ ਉੱਥੇ ਪਹੁੰਚ ਕੇ ਸਾਥ ਦਿੱਤਾ, ਕੁਝ ਸਾਥੀਆਂ ਨੇ ਫੰਡ ਪੱਖੋਂ ਵੀ ਦਿੱਤਾ, ਵਿਚਾਰੇ ਉੱਥੇ ਪਹੁੰਚੇ ਵੀ। ਉਹਨਾਂ ਸਾਥੀਆਂ ਦਾ ਤਹਿ ਦਿਲੋਂ ਜਿਹੜੀ ਹੈ ETT 5994 backlog union ਹੈ, ਉਹਨਾਂ ਦੀ ਸਦਾ ਆਭਾਰੀ ਰਹੇਗੀ। ਤੋ ਸਾਥੀਓ, ਮੈਂ ਜ਼ਿਆਦਾ ਗੱਲ ਨਾ ਕਹਿੰਦਾ ਹੋਇਆ ਤੁਹਾਨੂੰ ਇੱਕ ਬੇਨਤੀ ਵੀ ਕਰਦਾ ਹਾਂ। ਸਾਥੀਓ, ਦੇਖੋ, ਕਿਸੇ ਵੀ ਜਥੇਬੰਦੀ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ ਫੰਡ, ਕਿਉਂਕਿ ਤੁਹਾਨੂੰ ਪਤਾ ਹੈ ਮੀਟਿੰਗਾਂ ਦਾ ਦੌਰ ਆਪਣਾ ਚੱਲ ਰਿਹਾ ਹੈ। ਹਰ ਰੋਜ਼ ਆਪਣੇ ਦੋ ਤੋਂ ਤਿੰਨ ਸਾਥੀ ਕਿਤੇ ਮੀਟਿੰਗਾਂ ਜਾਂਦੇ ਨੇ, ਕਿਤੇ ਜਾਂਦੇ ਨੇ। ਉੱਥੇ ਵੀ ਆਪਣੇ ਭੈਣ ਤੇ ਵੀਰ ਜਿਹੜੇ ਉੱਥੇ DPI ਦਫ਼ਤਰ ਗੇਟ ਦੇ ਸਾਹਮਣੇ ਵਿਚਾਰੇ ਉੱਥੇ ਬੈਠ ਰਹੇ ਨੇ, ਉਹਨਾਂ ਦੇ ਵੀ ਕੋਈ ਚਾਹ ਪਾਣੀ ਦਾ, ਰਹਿਣ ਦਾ ਪ੍ਰਬੰਧ ਵਾਸਤੇ ਸਾਥੀਓ ਆਪਾਂ ਨੂੰ ਫੰਡ ਦੀ ਬਹੁਤ ਜ਼ਰੂਰਤ ਹੈ। ਆਪਣੇ ਕੋਲੇ ਫੰਡ ਬਿਲਕੁਲ ਹੈ ਨਹੀਂਗਾ। ਇਸ ਫੰਡ ਦਾ ਸਾਥੀਓ ਤੁਹਾਨੂੰ ਜਿਹੜਾ ਇਹ ਪੂਰਾ ਪੂਰਾ ਬੂਰ ਪੈਣਾ ਹੈ, ਪੂਰੇ ਫਲ ਲੱਗਣੇ ਨੇ। ਅੱਜ ਦਾ ਜਿਹੜਾ ਤੁਹਾਡਾ ਦਿੱਤਾ ਹੋਇਆ ਫੰਡ, ਅੱਜ ਦਾ ਦਿੱਤਾ ਹੋਇਆ ਜਿਹੜਾ ਤੁਹਾਡਾ ਸਾਥ ਹੈ, ਤੁਹਾਡਾ ਆਉਣ ਵਾਲਾ ਜਿਹੜਾ ਫਿਊਚਰ ਆ, ਉਹ ਸੁਨਹਿਰੀ ਕਰੇਗਾ, ਉਹ ਤੁਹਾਡੇ ਫਿਊਚਰ ਨੂੰ ਸੁਨਹਿਰੀ ਅੱਖਰਾਂ ਦੇ ਵਿੱਚ ਲਿਖੂਗਾ। ਇਸ ਲਈ ਸਾਥੀਓ, ਵੱਧ ਤੋਂ ਵੱਧ ਜਿਹੜਾ ਇਹ ਫੰਡ ਦਾ ਸਹਿਯੋਗ ਕਰੋ। ਬਾਕੀ ਦੀ ਗੱਲਬਾਤ ਸਾਥੀ ਮਨਦੀਪ ਜੀ ਤੁਹਾਡੇ ਨਾਲ ਸਾਂਝੀਆਂ ਕਰਨਗੇ। ਧੰਨਵਾਦ ਸਾਥੀਓ।
ਹਾਂਜੀ, ਸਤਿਕਾਰਯੋਗ ਸਾਥੀਓ, ਸਾਰੀ ਗੱਲਬਾਤ ਜਿਹੜੀ ਸਾਥੀ ਸੁਰਿੰਦਰ ਜੀ ਨੇ ਤੁਹਾਡੇ ਤੱਕ ਦੱਸੀ ਹੈ ਕਿ ਜਿਹੜੀਆਂ ਆਪਣੀਆਂ ਫਾਈਲਾਂ ਸੀਗੀਆਂ, ਚਾਹੇ ਉਹ ਐਕਸ ਸਰਵਿਸਮੈਨ ਦੀਆਂ ਸੀਗੀਆਂ, ਉਹਨਾਂ ਦੇ ਨਾਲ ਸੰਬੰਧਿਤ ਪੋਸਟਾਂ ਦੀ ਪਰਮਿਸ਼ਨ ਹੋਵੇ, ਚਾਹੇ ਜਿਹੜੀ ਸਪੋਰਟਸ ਵਿਭਾਗ ਦੀ ਹੋਵੇ, ਉੱਥੋਂ ਸਾਈਨ ਹੋ ਕੇ ਜਿਹੜੀ ਆਪਣੀ ਫਾਈਲ ਹੈ ਜਿਹੜੀ ਉਹ ਵਾਪਸ ਆ ਚੁੱਕੀ ਹੈ। ਸੋ ਇੱਕ ਸਾਥੀ ਦਾ ਕਮੈਂਟ ਵੀ ਆਇਆ ਕਿ ਪਰਸੋਨਲ ਦੀ ਕੀ ਅਪਡੇਟ ਹੈ। ਦੇਖੋ ਸਾਥੀਓ, ਪਰਸੋਨਲ ਤੋਂ ਫਾਈਲ ਨੂੰ ਮਾਰਕ ਕਰਵਾਉਣ ਦੇ ਲਈ ਅਸੀਂ ਲਗਾਤਾਰ ਜਿਹੜਾ ਪਿਛਲੇ ਹਫਤੇ ਵੀ ਸਾਥੀਆਂ ਦੁਆਰਾ, ਜਿਹੜੇ ਸਾਥੀ ਉੱਥੇ ਧਰਨੇ ਤੇ ਮੌਜੂਦ ਸੀਗੇ, ਉਹਨਾਂ ਦੇ ਦੁਆਰਾ ਮੀਟਿੰਗਾਂ ਕੀਤੀਆਂ ਗਈਆਂ। ਲਗਾਤਾਰ ਜਿਹੜੇ ਅਸੀਂ ਅਧਿਕਾਰੀਆਂ ਦੇ ਨਾਲ ਟੱਚ ਦੇ ਵਿੱਚ ਹਰ ਰੋਜ਼ ਕਿਤੇ ਨਾ ਕਿਤੇ ਆਪਾਂ ਅਪਡੇਟ ਲੈਣ ਦੇ ਲਈ ਜਿਹੜੀ ਉਹ ਫਾਈਲ ਹੈ ਉਸ ਦੀ ਮੂਵਮੈਂਟ ਦੇ ਲਈ ਹਰ ਰੋਜ਼ ਜਾਂਦੇ ਹਾਂ। ਤੇ ਸਾਥੀਓ, ਅਜੇ ਵੀ ਜਿਹੜੀ ਪਰਸੋਨਲ ਦੀ ਫਾਈਲ ਹੈ ਉਹ ਉੱਥੇ ਪਰਸੋਨਲ ਵਿਭਾਗ ਕੋਲੇ ਹੀ ਪਈ ਹੈ। ਉਸ ਨੂੰ ਜਿਹੜਾ ਮਾਰਕ ਕਰਵਾਉਣ ਦੇ ਲਈ ਸਾਥੀਓ ਇੱਕ ਵੱਡੇ ਹਜੂਮ ਦੀ, ਇੱਕ ਵੱਡੇ ਇਕੱਠ ਦੀ ਜ਼ਰੂਰਤ ਹੈ। ਧਰਨੇ ਤੇ ਜਿਹੜੇ ਸਾਥੀ ਬਹੁਤ ਘੱਟ ਗਿਣਤੀ ਦੇ ਵਿੱਚ ਪਹੁੰਚੇ ਨੇ। ਸਾਥੀਓ, ਤੁਸੀਂ ਵੱਧ ਤੋਂ ਵੱਧ ਜਿਹੜਾ ਧਰਨੇ ਤੇ ਪਹੁੰਚੋ ਤਾਂ ਜੋ ਜਿਹੜਾ ਆਪਾਂ ਜਿਹੜਾ ਆਪਣੀ ਇੱਕ ਰਹਿੰਦੀ ਫਾਈਲ ਹੈ ਪਰਸੋਨਲ ਵਿਭਾਗ ਤੋਂ ਮਾਰਕ ਕਰਵਾ ਕੇ ਉਸ ਤੋਂ ਬਾਅਦ ਜਿਹੜਾ ਸੈਕਟਰੀਏਟ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਵਾਪਸ ਡੀਪੀ ਆਫਿਸ ਤੋਂ ਵਾਪਸ ਲਿਆ ਕੇ ਜਿਹੜੀ ਅੱਗੇ ਦੀ ਪ੍ਰਕਿਰਿਆ ਭਰਤੀ ਦੇ ਉੱਪਰ ਉਹ ਜਲਦ ਤੋਂ ਜਲਦ ਸ਼ੁਰੂ ਕਰਵਾ ਕੇ ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ, ਕੁਝ ਸਮੇਂ ਦੇ ਵਿੱਚ, ਚਾਹੇ ਤੁਸੀਂ ਨਵਾਂ ਸਾਲ ਦੇ ਵਿੱਚ ਸਮਝ ਲਓ, ਆਪਾਂ ਜਿਹੜੇ ਸਾਥੀ ਸਾਰੇ ਸਕੂਲਾਂ ਦੇ ਵਿੱਚ ਜੁਆਇਨ ਕਰੀਏ ਤਾਂ ਜੋ ਜਿੰਨੇ ਵੀ ਬੇਰੁਜ਼ਗਾਰ ਸਾਥੀ ਨੇ, ਜਿਹੜੇ ETT 5994 ਦੇ ਵਿੱਚ ਐਲੀਜੀਬਲ ਨੇ, ਐਲੀਜੀਬਲ ਕ੍ਰਾਈਟੇਰੀਆ ਦੇ ਵਿੱਚ ਆਉਂਦੇ ਨੇ, 5994 ਭਰਤੀ ਦੇ ਹਿਸਾਬ ਦੇ ਨਾਲ ਭਰਤੀ ਦੇ ਵਿੱਚ ਆਉਂਦੇ ਨੇ, ਉਹ ਹਾਲੇ ਤੱਕ ਵੀ ਜਿਹੜਾ ਇਸ ਸਰਕਾਰ ਤੋਂ, ਇਸ ਗੂੰਗੀ ਬੋਲੀ ਸਰਕਾਰ ਤੋਂ ਜਿਹੜਾ ਰੁਜ਼ਗਾਰ ਦੀ ਗੁਹਾਰ ਲਗਾ ਕੇ ਹਾਲੇ ਤੱਕ ਘਰਾਂ ਦੇ ਵਿੱਚ ਬੈਠੇ ਨੇ। ਸੋ ਇਸ ਦੇ ਨਾਲ ਸਾਥੀਓ, ਠੰਡ ਦਾ ਮੌਸਮ ਵੀ ਹੈ, ਕੁਝ ਸਾਥੀਆਂ ਦੇ ਗ੍ਰੈਜੂਏਸ਼ਨ ਦੇ ਐਗਜ਼ਾਮ ਵੀ ਚੱਲ ਰਹੇ ਨੇ, ਉਹਨਾਂ ਨੂੰ ਅਸੀਂ ਵੀ ਇਸ ਚੀਜ਼ ਨੂੰ ਸਮਝਦੇ ਹਾਂ। ਹਾਲਾਂਕਿ ਸਾਡੇ ਖੁਦ ਦੇ, ਮੇਰੇ ਖੁਦ ਦੇ ਵੀ ਜਿਹੜੇ ਐਗਜ਼ਾਮ ਨੇ ਉਹ ਚੱਲ ਰਹੇ ਨੇ, ਪਰ ਸਾਥੀਓ, ਸਮੇਂ ਦੇ ਨਾਲ ਨਾਲ ਜਿਵੇਂ ਛੁੱਟੀਆਂ ਆਉਂਦੀਆਂ ਨੇ, ਤੁਸੀਂ ਜਿਹੜਾ ਧਰਨੇ ਤੇ ਜਿਹੜੀ ਗਿਣਤੀ ਹੈ ਉਹ ਜ਼ਰੂਰ ਵਧਾਇਆ ਕਰੋ ਤਾਂ ਜੋ ਜਿਹੜਾ ਸਰਕਾਰ ਇਸ ਚੀਜ਼ ਨੂੰ ਦੇਖੇ ਕਿ ਜਿਹੜੇ ਇਹਨਾਂ ਦੇ ਸਾਥੀ ਨੇ, ਹਾਲੇ ਵੀ ਜਿਹੜਾ ਧਰਨਾ ਇਹਨਾਂ ਦਾ ਲਗਾਤਾਰ ਚੱਲ ਰਿਹਾ ਹੈ, ਇਹਨਾਂ ਨੂੰ ਜਿਹੜਾ ਰੁਜ਼ਗਾਰ ਦੀ ਜ਼ਰੂਰਤ ਹੈ ਤੇ ਸਾਨੂੰ ਜਿਹੜੇ ਇਹਨਾਂ ਦੀਆਂ ਮੰਗਾਂ ਨੂੰ ਮੰਨਣਾ ਪਏਗਾ ਤੇ ਜਲਦ ਤੋਂ ਜਲਦ ਜਿਹੜੇ ਇਹਨਾਂ ਦੇ ਮਸਲੇ ਨੇ ਉਹਨਾਂ ਨੂੰ ਹੱਲ ਕਰਨਾ ਪਏਗਾ। ਸੋ ਫੰਡ ਦੀ ਸਰ ਨੇ ਤੁਹਾਡੇ ਅੱਗੇ ਅਪੀਲ ਕੀਤੀ ਹੈ ਕਿ ਧਰਨੇ ਨੂੰ ਚਲਾਉਣ ਦੇ ਲਈ ਜਿਹੜਾ ਫੰਡ ਦਾ ਸਹਿਯੋਗ ਹੈ ਉਹ, ਸਾਥੀਓ, ਜੇ ਇਹ ਗੱਲ ਮੈਨੂੰ ਕਹਿਣ ਲੱਗਿਆ ਸ਼ਰਮ ਮਹਿਸੂਸ ਹੋਊਗੀ ਕਿ ਜਥੇਬੰਦੀ ਦੇ ਖਾਤੇ ਦੇ ਵਿੱਚ ਸਿਰਫ 300 ਤੋਂ 400 ਰੁਪਏ ਜਿਹੜਾ ਇਸ ਟਾਈਮ ਖਾਤੇ ਦੇ ਵਿੱਚ ਬਕਾਇਆ ਹੈ। ਸੋ ਉਸ ਦੇ ਨਾਲ ਤੁਸੀਂ ਸਾਥੀਓ ਦੇਖ ਲਓ, ਜਿੰਨੇ ਵੀ ਸਾਥੀ ਉੱਥੇ ਬੈਠੇ ਨੇ, ਉਹ ਜਿਹੜੀ ਡੇਲੀ ਰੂਟੀਨ ਦਾ ਚਾਹ ਪਾਣੀ ਦਾ ਖਰਚਾ ਉਹ ਸਾਥੀਓ ਕਿੱਥੋਂ ਨਿਕਲੇਗਾ, ਕਿਵੇਂ ਅਰੇਂਜ ਹੋਏਗਾ, ਕਿਵੇਂ ਨਹੀਂ ਹੋਏਗਾ। ਸੋ ਇਸ ਦੇ ਲਈ ਸਾਥੀਓ, ਤੁਸੀਂ ਜਿਹੜਾ ਜਥੇਬੰਦੀ ਦਾ ਜੁਆਇੰਟ ਅਕਾਊਂਟ ਹੈ ਉਸ ਦੇ ਵਿੱਚ ਜਿਹੜਾ ਫੰਡ ਦਾ ਸਹਿਯੋਗ ਹੈ ਉਹ ਜ਼ਰੂਰ ਕਰੋ। ਜਿਹੜਾ ਮੈਸੇਜ ਦੇ ਜ਼ਰੀਏ ਪਿਨ ਕਰ ਦਿੱਤਾ ਜਾਊਗਾ ਜਥੇਬੰਦੀ ਦਾ ਫੰਡ ਦਾ ਅਕਾਊਂਟ। ਔਰ ਗੂਗਲ ਪੇ ਨੰਬਰ ਅਸੀਂ ਇੱਕ ਵਾਰ ਬੋਲ ਕੇ ਦੱਸ ਦਿੰਦੇ ਹਾਂ, 9779836074। ਇਸ ਨੰਬਰ ਤੇ ਸਾਥੀਓ ਤੁਸੀਂ ਜਿਹੜਾ ਗੂਗਲ ਪੇ ਹੈ ਉਹ ਕਰ ਸਕਦੇ ਜੇ। ਪੇਟੀਐਮ ਵੀ ਸਕੈਨਰ ਹੈ ਜਿਹੜਾ ਅਸੀਂ ਗਰੁੱਪਾਂ ਦੇ ਵਿੱਚ ਲਾਈਵ ਸੈਸ਼ਨ ਬੰਦ ਹੋਣ ਤੋਂ ਬਾਅਦ ਜਿਹੜਾ ਅਸੀਂ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਆਂਗੇ। ਸੋ ਸਾਰੇ ਸਾਥੀ ਧਰਨੇ ਤੇ ਜ਼ਰੂਰ ਪਹੁੰਚੋ। ਜਿੰਨੇ ਸਾਥੀ ਪਿਛਲੇ ਦਿਨਾਂ ਦੇ ਵਿੱਚ ਘਰਾਂ ਦੇ ਵਿੱਚ ਗਏ ਸੀ, ਸਾਥੀਆਂ ਨੂੰ ਦੁਬਾਰਾ ਫਿਰ ਬੇਨਤੀ ਹੈ, ਤੇ ਜਿਹੜੇ ਸਾਥੀ ਹਾਲੇ ਤੱਕ ਵੀ ਧਰਨੇ ਤੇ ਨਹੀਂ ਆ ਰਹੇ, ਸੋ ਸਾਥੀਓ ਤੁਸੀਂ ਫੋਨ ਕਾਲ ਵੀ ਕਰਦੇ ਜੇ, ਤੁਸੀਂ ਜਿਹੜੀ ਅਪਡੇਟ ਹੈ ਸਾਥੀਓ ਧਰਨੇ ਤੇ ਪਹੁੰਚੋ। ਤੁਹਾਨੂੰ ਜਿਹੜੀ ਕੱਲੀ ਕੱਲੀ ਗੱਲ ਹੈ, ਵੈਸੇ ਤਾਂ ਲਾਈਵ ਦੇ ਨਾਲ ਵੀ ਅਸੀਂ ਦੱਸਦੇ ਰਹਿੰਦੇ ਹਾਂ ਕਿ ਫਾਈਲ ਆਪਣੀ ਕਿੱਥੇ ਤੱਕ ਹੋਇਆ, ਕਿੰਨਾ ਕੰਮ ਹੋਇਆ, ਕਿੰਨਾ ਨਹੀਂ ਹੋਇਆ, ਪਰ ਫਿਰ ਵੀ ਸਾਥੀਓ ਧਰਨੇ ਤੇ ਵੀ ਗਿਣਤੀ ਬਣਾਓ, ਤਾਂ ਜੋ ਇੱਕ ਵੱਡਾ ਇਕੱਠ ਕਰਕੇ ਆਪਾਂ ਇਸ ਸਰਕਾਰ ਤੋਂ ਜਿਹੜਾ ਜਲਦ ਤੋਂ ਜਲਦ ਜਿਹੜਾ ਉਹ ਕੰਮ ਕਰਵਾ ਕੇ ਆਪਣਾ ਸਕੂਲਾਂ ਦੇ ਵਿੱਚ ਜਾ ਸਕੀਏ। ਸੋ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।